ਲਓ ਬਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ, ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਬਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ ਚ ਹੋਣ ਜੀ ਬਰਕਤਾਂ। ਤੇ ਲੋ ਜੀ, ਖੜੇ ਆ ਆਪਾਂ ਆਪਣੇ ਘਰ ਬਾਈ। ਤੁਹਾਨੂੰ ਪਤਾ ਵੀ ਅੱਜ ਦਿਨ ਹੈ ਐਤਵਾਰ, ਵੀ ਜਸ਼ਨ ਵੀ ਸਵੇਰ ਦੀ ਲੱਗੀ ਵੀ ਕੰਮ ਕਰਨ। ਜਿੱਦਣ ਛੁੱਟੀ ਹੁੰਦੀ ਹੈ, ਇਹ ਵੀ ਵਿਚਾਰੀ ਆਪਣੀ ਮੰਮੀ ਦਾ ਹੱਥ ਵਟਾਈ ਜਾਂਦੀ ਹੈ। ਸਵੇਰ ਤੋਂ ਸਾਫ਼ ਸਫਾਈ ਉਹਨੂੰ ਲੱਗੀ ਵੀ ਹੈ। ਕੈਮਰਾ ਫੜਿਆ ਵਾ ਇਸ ਟਾਈਮ ਇਹਨੇ, ਇਹਦੇ ਨਾਲ ਵੀ ਮਿਲਾ ਦਿੰਦੇ। ਤੇ ਬੀਜ ਹੋਣੇ ਆ ਜੀ ਅੱਜ ਜੌਂ। ਤੁਹਾਨੂੰ ਪਤਾ ਨਰਾਤੇ ਵੀ ਸ਼ੁਰੂ ਹੋ ਜਾਣੇ, ਵੀ ਲੱਗੇ ਵੇ ਆਪਣੀ ਆਪਣੀ ਕੰਮੀ ਸਾਰੇ। ਅਮਨ ਤੇ ਪਰਮ ਪਹਿਲਾਂ ਬਾਈ ਮਿੱਟੀ ਲੈ ਕੇ ਆਏ ਆ, ਵੀ ਮੈਂ ਵੀ ਆਪਣਾ ਖੇਤ ਕੰਨੀ ਗਿਆ ਪਤਾ, ਹੁਣ ਬੈਠੇ ਆ। ਚਲੋ ਜਸ਼ਨ ਨੂੰ ਮਿਲਾ ਦਿੰਦਾ, ਕਿਤੇ ਐ ਨਾ ਹੋਵੇ ਵੀ ਮੈਂ ਇੱਧਰ ਗੱਲਾਂ ਮਾਰਦਾ ਰਹਾਂ, ਉਹ ਜੌਂ ਬੀਜ ਦੇਵੇ। ਪਹਿਲਾਂ ਜਸ਼ਨ ਨੂੰ ਮਿਲੋ ਜੀ। ਲੋ ਬਾਈ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਬਈ, ਕੱਦੇ ਕੁ ਲੱਗੀ ਵੀ ਸਾਫ ਸਫਾਈ ਇਹਨੂੰ?
ਜਦ ਉੱਠੇ ਆ ਬਸ ਜਦ ਹੀ ਲੱਗੀ ਵੀ ਹੈ।
ਅੱਛਾ, ਜੱਦੀ ਲੱਗੀ ਹੋਈ ਹੈ।
ਹਾਂਜੀ। ਹਾਂਜੀ।
ਲੋ ਬਾਈ, ਜਸ਼ਨ ਨੂੰ ਕਿੰਨੇ ਨੰਬਰ ਦਈਏ ਸੌ ਚੋਂ? ਠੀਕ ਨੀ ਇਹਦੇ ਕਰਕੇ?
ਜਿੰਨੇ ਜਿੰਨੇ ਚਾਹੇ ਮਰਜ਼ੀ ਦੇ ਦਿਓ।
ਹੈਂ?
ਜਿੰਨੇ ਚਾਹੇ ਮਰਜ਼ੀ ਦੇ ਦਿਓ।
ਅੱਛਾ, ਜਿੰਨੇ ਮਰਜੀ।
ਹਾਂਜੀ।
ਚੱਲ ਫਿਰ ਉੱਧਰ ਜੌਂ ਬੀਜ ਹੋਣ ਲੱਗੇ ਆ, ਕਿਤੇ ਇੱਧਰ ਖੜੇ ਰਹੀ ਆਪਾਂ।
ਹਾਂਜੀ।
ਠੀਕ ਨੀ ਜਸ਼ਨ, ਉਹ ਮਿੰਜਾ ਕਿੰਨੇ ਵੱਢਿਆ ਤਾਂ?
ਪਰਮਵੀਰ ਨੇ।
ਲੈ ਬਾਈ, ਸ਼ਿਕਾਇਤ ਲੱਗ ਗਈ। ਉਹ ਦੇਖੋ ਉੱਧਰ ਲੱਗੀ ਵੀ। ਹਾਂ, ਪਰਮ ਨੇ?
ਹਾਂਜੀ, ਪਰਮਵੀਰ ਨੇ।
ਅੱਛਾ, ਲੈ ਇੱਧਰ ਪਹਿਲਾਂ ਪਰਮ ਨੂੰ ਮਿਲੋ ਜੀ।
ਸਤਿ ਸ਼੍ਰੀ ਅਕਾਲ ਜੀ।
ਆਹ ਲੈ ਬਈ, ਇੱਧਰ ਮਿਲੋ ਬਈ।
ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਇਹਦਾ ਚੌਕੜਾ ਮਾਰ ਕੇ ਹੀ ਬਹਿ ਗਏ।
ਹਾਂਜੀ, ਜਾਣ ਲੱਗੇ ਬੀਜਣ, ਜਾਣ ਲੱਗੇ ਜੀ ਬੀਜਣ।
ਹੈਂ ਹੈਂ ਜੌਂ ਲੱਗੇ ਬੀਜਣ।
ਹਾਂਜੀ।
ਅੱਛਾ, ਚੱਲ ਵਧੀਆ, ਪਤਾ ਲੱਗ ਜੂਗਾ ਤੈਨੂੰ ਵੀ ਖੇਤੀਬਾੜੀ ਦਾ। ਲੈ ਬਈ, ਇਹਦਾ ਖੇਤਾਂ 'ਚ ਬੀਜਦੇ ਆ ਉਧਰ।
ਸਤਿ ਸ੍ਰੀ ਅਕਾਲ ਜੀ।
ਉਹ ਚਾਚੇ ਨੂੰ ਵੀ ਲੈ ਲੈ। ਹੈਂ,
ਘੁੰਮ ਗਿਆ ਜੀ ਥੈਲੇ 'ਚ।
ਓ ਪੰਮੂ ਦਾ ਵੀ ਹੱਥ ਲਵਾ ਦੇ। ਲੈ ਲੈ ਬਈ, ਉਧਰ ਪੱਤੇ ਲੱਗਿਆ ਅਮਨ ਢੇਰੀ ਕਰਨ।
ਓਕੇ।
ਚਲੋ ਕਹਿ ਵਾਹਿਗੁਰੂ।
ਵਾਹਿਗੁਰੂ।
ਕਹਿੰਦਾ ਵਾਹਿਗੁਰੂ। ਦੇ ਦੀ ਸੋਹਣਾ ਛਿੱਟਾ ਹੁਣ, ਫਿਰ ਬਾਅਦ ਚ ਮਿੱਟੀ 'ਚ ਮਾੜਾ ਰਲਾ ਦੀ। ਠੀਕ ਆ। ਲੈ ਬਈ
ਪਰ ਮੈਂ ਖਿੱਚੂ।
ਕਰ ਸੋਹਣ ਕੇ ਸੋਹਣ ਕੇ ਸੋਹਣੇ ਦੇ ਦੇ ਐਨ, ਬਾਅਦ ਚ ਉੱਪਰ ਰਲਾ ਦੀ ਹਰਜੀਤ। ਬਸ ਬਸ, ਚਲ ਜ਼ਿਆਦਾ ਨਾ, ਬਸ ਬਸ। ਪਰਮ ਪਰਮ ਵਾਲੀ ਚ ਪੈਣੇ ਹੋਰ ਇੰਨੇ ਨਹੀਂ ਜਾ, ਘੱਟ ਘੱਟ ਘੱਟ। ਹਾਂ ਚੱਲ, ਆ ਕੌਲੀ ਵੀ।
ਹਾਂਜੀ, ਆ ਪੰਜ ਭਾਂਡੇ ਬੀਜਣੇ, ਆ ਕੌਲੀ ਚੂਹੀ ਦੀ ਬੀਜਣੀ।
ਹੈਂ, ਚੂਹੀ ਦੀ ਕੌਲੀ।
ਹਾਂਜੀ, ਨਹੀਂ ਹੁੰਦੇ ਨਹੀਂ ਫਿਰ।
ਚੱਲ ਉਹ ਚ ਗੇਰ ਪਰਲੇ ਪੀਪੇ ਚ ਹੋਰ।
ਚਲ ਹੋ ਗਏ ਪੂਰੇ, ਐਨ ਮਿੱਟੀ ਰਲਾ ਦੇ, ਪਰ ਰਲਾ ਦੇ, ਹੱਥਾਂ ਨਾਲ ਰਲਾ ਦੇ। ਚੱਲ ਉੱਪਰ ਤੇ ਪੱਧਰੀ ਕਰਨੀ ਹੈ, ਠੀਕ ਨੀ? ਐ ਨਹੀਂ, ਐ ਨਹੀਂ, ਮੈਂ ਦੱਸਦਾ ਤੈਨੂੰ। ਆ ਦੇ, ਐਂ ਕਾਹਨੂੰ ਇਕੱਠੇ ਕਰਦਾ ਆ ਇਹ? ਆ ਦੇਖ, ਬਸ ਆ ਰਲ ਗਏ ਮਿੱਟੀ 'ਚ। ਚੱਲ ਜ਼ਿਆਦਾ ਹੈ, ਛੱਡ ਦੇ। ਮੈਂ ਚੱਪਲਾਂ ਨੀਚੇ ਖੋਲੀਆਂ। ਖੇਤ 'ਚ ਤਾਂ ਪੂਰੀ ਪਾਰਟੀ ਦੇ ਦਿੰਦਾ ਹੁੰਦਾ ਟਰੈਕਟਰ ਐ।
ਤਾਂ ਹੀ ਤਾਂ ਤੁਹਾਨੂੰ ਲਾਇਆ ਜੀ ਹੁਣ।
ਰਲਾ, ਤੂੰ ਵੀ ਰਲਾ, ਨਵੇੜ ਕੰਮ।
ਹੁਣ ਵੱਜਦੀ ਆ ਇਹ।
ਹੂੰ ਹੂੰ
ਠੀਕ।
ਜ਼ਿਆਦਾ ਵੀ ਨਾ ਡੂੰਘੇ ਕਰੋ, ਫਿਰ ਗਿਰ ਜਾਣਾ ਉੱਪਰ ਉੱਪਰ।
ਨਾ ਚੂਹੀ ਦੇ ਆ
ਮੇਰਾ।
ਲੈ ਭਾਈ, ਠੀਕ ਨੀ ਪਰਮੇਸ਼ਨ ਦਾ। ਲਓ ਭਾਈ, ਪਰਮਜੇਸ਼ਨ ਦਾ ਡੱਬਾ ਕਿਹੜਾ ਕਿ ਕਹਿੰਦੇ ਹੁੰਦੇ ਆ?
ਆਹ ਮੇਰੀ।
ਹੈਂ, ਆ ਚੂਹੀ ਵਾਲਾ ਦੇ ਲੋ, ਚੂਹੀ ਵਾਲਾ ਚੱਕਿਆ ਏ। ਚੱਲ ਦੇ ਫੇਰ ਪਾਣੀ ਦਾ ਛਿੱਟਾ ਦੇ ਕੇ ਉੱਪਰ ਪੱਤੇ ਸਾਰਿਆਂ ਪਰ ਦੇ ਐਨ ਪੂਰਾ। ਹਾਂ ਹਾਂ, ਇਹਦੇ ਦੇ ਐਨ।
ਨਹੀਂ, ਮੈਗੀ ਦਾ।
ਲੈ ਤੂੰ ਵੀ ਦੇ ਲੈ, ਲੈ ਤੂੰ ਨਾ ਪਿੱਛੇ ਰਹਿ ਜੀ। ਐਨ ਪ੍ਰੋਪਰ ਦੇਣਾ ਹਰਜੀਤ ਛਿੱਟਾ। ਲੈ ਬਈ ਇੱਧਰ ਪੱਤਿਆਂ ਵਾਲੇ ਵੀ।
ਮੈਨੂੰ ਚਲੋ।
ਅੱਧ ਪਚੱਧਾ ਨਾ ਦਿਓ ਹਰਜੀਤ ਪ- ਛਿੱਟਾ, ਸਾਰਿਆਂ ਪਰ ਪ੍ਰੋਪਰ ਆਵੇ ਐਨ। ਲੈ ਦੋ ਬੰਦੇ ਲੱਗੇ ਹੋਏ ਆ, ਠੀਕ ਹੈ। ਲੋ ਭਾਈ, ਕੱਲ ਸਾਫ ਸਫਾਈਆ ਹੋ ਗਿਆ ਤਾਂ ਪੂਰਾ ਹੈ ਨਾ, ਠੀਕ ਨੀ? ਦੇਖੋ, ਉਹ ਤੁਹਾਡੇ ਹੀ ਉੱਧਰ ਦੇਖ ਲਓ ਬਾਈ, ਜਿਹਨੂੰ ਆਪਣਾ ਫਿਕਰ ਆ ਕੰਮ ਦਾ, ਉਹ ਆਪਣੇ ਕੰਮ ਨੂੰ ਲੱਗ ਗਈ। ਹਟ ਪਿੱਛੇ, ਆੜੇ ਨੂੰ ਦੇਣ ਦੇ ਛਿੱਟਾ ਐਨ, ਆੜੀ ਤੂੰ ਦੇ ਉਹਦੇ। ਹਾਂ ਲੈ ਬਈ, ਚੱਲ ਹੱਥ ਨਾਲ।
ਸਾਰੇ ਜਣੇ ਹੱਥ ਕਰੋ।
ਹੈਂ,
ਸਾਰੇ ਜਣੇ ਹੱਥ ਕਰ ਦੋ।
ਹੱਥ ਕੇ ਉੱਪਰ ਤੇ ਬਸ ਹੁਣ ਮਿੱਟੀ ਨਾਲ ਲੱਗਣੀ ਚਾਹੀਦੀ ਹੈ।
ਲੈ, ਤੇ ਕਾਹਤੇ ਪੈਂਦਾ ਇਹ?
ਆਹੀ ਉੱਠਣਾ ਤਾਂ।
ਤਾਂ ਸਵੇਰ ਦਾ ਫਿਰਦਾ ਹੀ, ਕਹਿੰਦਾ ਮੰਮੀ ਕਦ ਮੱਥਾ ਟੇਕੂਗੇ।
ਹੈਂ,
ਸਵੇਰ ਦਾ ਫਿਰਦਾ, ਪੁੱਛਦਾ ਵੀ ਮੰਮੀ ਕਦ ਮੱਥਾ ਟੇਕੂਗੇ।
ਲੈ। ਲੈ।
ਅੱਛਾ ਚਲ।
ਲੈ।
ਹੋਰ ਕਿਆ ਗਿੱਲਾ ਹੋ ਗਿਆ।
ਚਾਚੇ ਨੇ ਮੁੰਡਾ ਭਿਓਤਾ ਸਾਡਾ। ਚੱਲ ਵੀ ਬਸ ਹੋ ਗਿਆ ਹੁਣ ਐਨ। ਠੀਕ
ਪਾਣੀ ਨਿਕਲ ਗਿਆ।
ਦੇ ਦੇ। ਉਧਰ ਦੇਖੋ ਬਾਈ, ਸਹੀ ਸੇ ਕੋਈ ਰਹਿ ਨਾ ਜਾਵੇ ਕੰਮ ਤੇ। ਬਾਈ ਜਸ਼ਨੀ ਨੇ ਸਫਾਈ ਕਰੀ ਸਾਰੀ, ਆਹ ਲੱਗੀ ਵੀ ਸਵੇਰ ਦੀ ਸਾਰੇ ਘਰ 'ਚ। ਚੱਲ ਦੇ ਦੋ ਪੱਤੇ।
ਉਹਨਾਂ ਤੋਂ ਬਹੁਤ ਨਹੀਂ ਲੱਗਦਾ
ਬਸ ਨਰਮ ਨਰਮ ਵੀ ਰੱਖਣਾ ਉੱਪਰ ਡੂੰਘੇ ਇੱਥੇ ਜੰਮ ਰਹੂਗਾ।
ਆ ਪਿਛਲੀ ਵਾਰ ਐਂ ਦੱਬ ਕੇ ਹੁੰਦੇ ਤੇ
ਨਾ ਉੱਪਰ ਤੇ ਐਂ ਤਾਂ ਹੱਥ ਨਾਲ ਦੱਬ ਵੀ ਸਕਦੇ ਆ, ਬਾਕੀ ਹੁਣ ਤੁਹਾਡੀ ਇੱਛਾ ਹੈ। ਆ ਲਵਾ ਦੇ ਹੱਥ ਇਹਦੇ ਵੀ।
ਬਹੁਤ ਦੱਬ ਦੱਬ ਕੇ ਨਹੀਂ
ਹੂੰ ਲੋ ਭਾਈ, ਸਾਰੇ ਰਲ ਮਿਲ ਕੇ ਲੱਗੇ ਰਹਿੰਦੇ ਆ ਬਾਈ ਕੰਮ। ਦੇਖੋ ਹੁਣ ਬਾਈ ਇੱਥੇ ਤੇ ਅੰਦਰ, ਅੰਦਰ ਤੇ ਇੱਧਰ ਇੱਕਣਾ ਚੱਲੀ ਜਾਣਾ ਇਹਨਾਂ ਨੇ। ਅੱਛਾ ਹੂੰ ਢੱਕ ਦਿਹਾੜੀ ਐਨ।
ਨਾਲ ਤੁਸੀਂ ਮੇਰੀ ਕੱਲ ਬੇਲ ਕਾਤੇ ਵੱਢਦੀ?
ਹੈਂ
ਬੇਲ ਕਾਤੇ ਵੱਢਦੀ ਤੁਸੀਂ?
ਉਹ ਸਾਫ ਸਫਾਈਆ ਨਹੀਂ ਤਾਂ ਕਰਨਾ। ਹਾਂ
ਤੁਸੀਂ ਉਹ ਬੂਟਾ ਵੀ ਸਾਰਾ ਹੀ ਕੱਟਤਾ।
ਤਾਂ ਕੋਈ ਨਹੀਂ, ਉਹ ਵਿੰਗਾ ਟੇਢਾ ਤਾ ਤਾਂ ਕੱਟਤਾ ਤਾ। ਠੀਕ ਨੀ ਹੁਣ ਵਧੇ ਨਹੀਂ ਲੱਗਦਾ, ਬੇਲ ਤਾਂ ਹੋ ਜਾਣੀ ਆ। ਦੇਖ ਪਾਣੀ ਤਾਂ ਕਰਤਾ ਸ਼ੁਰੂ, ਬੇਲ ਵੀ ਜਦੇ ਹੋ ਜਾਣੀ।
ਹੱਥ ਨਾਲ
ਚਲੋ ਵੀ ਚਲੋ, ਉੱਠੋ ਹੁਣ, ਚੱਪਲੀਆਂ ਮਾਰ ਕੇ ਬੈਠੇ ਜਿਹੜੇ। ਰੋਟੀ ਨਹੀਂ ਖਾਣੀ ਪੰਮੂ? ਦੇ ਦੇ। ਹਾਂ ਸੌਰ ਕੇ ਹਾਂ ਚੱਲ
ਅੰਦਰ
ਹਾਂ ਇੱਥੇ ਲਾ
ਇਹ ਚੱਕ ਬਈ। ਹੋਰ ਦਿਨ ਤੇ ਉੱਪਰ ਇੱਕ ਇੱਕ ਦੋ ਦੋ ਪੱਤੇ ਚਾ ਰੱਖ ਦੇ ਅੰਦਰ ਨੂੰ ਲਾ ਟਿਕਾਣੇ ਤੇ ਪਾਉਣ ਤੇ।
ਬਹੁਤ ਹੈ।
ਪੰਮੂ ਕਹਿ ਦੇ ਕਿ ਹੋ ਜਿਓ ਕਿ ਛੇਤੀ ਮੱਥਾ ਟੇਕ ਦੇ। ਲੈ ਵੀ ਉੱਠੋ, ਚਲੋ ਚੱਲ ਚੱਕ ਲੈ ਜਾ ਪਰਾਂ, ਅੰਦਰ ਨੂੰ ਰੱਖ ਦੇ, ਮੂਹਰੇ ਨੂੰ ਰੱਖ ਦੇ, ਚੱਕ ਹੋਏ ਕਰਨੇ ਫਿਰ।
ਮੂਹਰੇ ਨੂੰ
ਇੱਥੇ ਧੁੱਪ ਨਹੀਂ ਆਉਣੀ ਸਾਹਮਣੇ।
ਆਹੋ ਧੁੱਪ ਤੇ ਅੰਦਰ ਨੂੰ ਰੱਖ ਦੇ ਟਿਕਾਣੇ ਜਿੰਨ ਲਾ ਕੇ। ਲੈ ਭਾਈ
ਇੱਧਰ ਜੇ ਰੱਖੇ ਤੇ ਕਿੰਨੀਆਂ ਘੁੰਮੀਆਂ ਜਾਂਦੀਆਂ ਨੇ ਚੜ੍ਹਦੀਆਂ।
ਚੱਕ ਆਪਣੀਆਂ ਆਪਣੀਆਂ ਕੌਲੀਆਂ ਚੱਕ ਲਈਆਂ, ਉਹ ਚਾਦਰ ਵੀ ਚੱਕ ਦੇ ਹਰਜੀਤ।
ਹੂੰ।
ਲੈ ਭਾਈ ਚਾਚਾ ਲੱਗ ਗਿਆ ਕੰਮ ਹੁਣ ਮੁੰਡੇ ਦਾ। ਆਪਣੀਆਂ ਆਪਣੀਆਂ ਪਾਓ ਚੱਪਲਾਂ।
ਜਸ਼ਨ ਤਾਂ ਅੱਜ ਕੱਲ੍ਹ ਬਹੁਤ ਗੁੱਸੇ ਹੋਈ ਸਕੂਲ ਤੇ ਆ ਕੇ, ਕਹਿੰਦੀ ਮੇਰੀ ਬੇਲ ਵੱਢ ਤੇ ਮੈਂ ਖਰਾਬ ਹੋ ਗਈ ਸੀ, ਬਹੁਤ ਰੋਈ ਜਾ ਕੇ, ਕਹਿੰਦੀ ਮੈਂ ਨੀ ਪਾਣੀ ਪਾਣੀ ਕਰਨਾ।
ਕਿਆ ਹੋ ਗਿਆ ਤਾਂ? ਹਾਂ ਹਾਂ ਆ ਲੱਗ ਵੀ ਗਈ ਪਾਉਣ। ਹੈਂ
ਪਰ ਜਿਹੜਾ ਪਿਆਰ ਆ ਹੁਣ ਇਹਦਾ ਬੂਟਿਆਂ ਨਾਲ ਆ, ਛੁੱਟੀ ਆ ਤਾਂ ਕਰਕੇ ਲੱਗ ਗਈ।
ਹਾਂ
ਜਿਹੜੇ ਕੱਲ ਤਾਂ ਦੋ ਘੰਟੇ ਬੋਲੀ ਹੋਈ ਹੈਗੀ, ਕਹਿੰਦੀ ਤੁਸੀਂ ਰੋਕ ਦਿੰਦੇ ਮੰਮੀ।
ਹੂੰ ਤੇ ਆ ਫੜ ਲਈ ਤੇ ਕਿਤੇ ਕਾਰਾ ਕਰ ਦੇਵੇ ਕੋਈ। ਹੈਂ ਠੀਕ ਨੀ। ਚਲੋ ਬਾਈ ਆਪਣੇ ਆਪਣੇ ਕੰਮ ਲੱਗੇ ਪਏ ਆ ਸਾਰੇ। ਠੀਕ ਨੀ। ਇਹਨਾਂ ਨੇ ਹੁਣ ਟਿਊਸ਼ਨ ਵੀ ਜਾਣਾ। ਲੈ ਭਾਈ ਵੀਰ ਜੀ ਦੇ ਆਪਣੇ ਦੇ ਹੱਥ ਵੀ ਧਵਾਤੇ ਉਹਨੇ।
ਚਲੋ ਰੋਟੀ ਖਾਓ ਹੁਣ, ਫਿਰ ਟਿਊਸ਼ਨ ਨੂੰ ਚੱਕੋ ਬੈਗ।
ਹਾਂ
ਚਿੱਤਰ ਹੋ ਗਏ।
ਹੈਂ, ਤਿੱਤਰ ਹੋ ਜਾਓ ਕਹਿੰਦਾ ਆਪਣਾ, ਤਿੱਤਰ ਹੋ ਜਾਓ ਨਾਲ ਦੀ ਨਾਲ, ਠੀਕ ਨੀ? ਲੈ ਬਈ ਜਸ਼ਨ, ਵਧੀਆ ਹੋ ਗਿਆ ਕੰਮ ਹਨਾ। ਆ ਹੁਣ ਤੇਰੇ ਬੂਟੇ ਅਮਰੂਦਾਂ ਦੇ ਵੀ ਹੋ ਜਾਣੇ। ਉਹ ਬਿੰਗਾ ਟੇਢਾ ਜਿਹਾ ਤਾਂ ਉਹਦੇ ਜੜ ਤੇ ਫੁੱਟਣ ਲੱਗ ਗਿਆ ਨਾ ਬੂਟਾ ਨਵਾਂ, ਇਹ ਆ ਦੇ ਹਨਾ।
ਹੂੰ।
ਉਹ ਤੂੰ ਵੀ ਪਾ ਦੇ ਕਰ ਪਾਣੀ ਹੈਂ। ਉਦਣ ਮਿੰਜਾ ਵੱਢ ਕੇ ਚੱਲ ਨੌ ਦੀਦੀ ਦਾ ਕਾਹਦੇ ਨਾਲ ਵੱਢਿਆ ਤਾਂ ਕਰਦੇ ਨਾਲ
ਚਾਕੂ।
ਚਾਕੂ ਨਾਲ। ਚੱਲ ਮੰਨ ਗਿਆ, ਠੀਕ ਨੀ? ਚੱਲ ਜਸ਼ਨ ਪਾ ਦੇ। ਚਲੋ ਬਾਈ, ਲੱਗਿਆ ਰਹਿਣਾ ਇਹਨਾਂ ਨੇ ਆਪਣੇ ਆਪਣੇ ਉਧਰ ਸਾਰੇ ਹੀ ਕੰਮ ਲੱਗੇ ਹੋਏ ਆ, ਘੁੰਮੀ ਫਿਰੀ ਜਾਂਦੇ ਆ। ਹਾਂ ਚੱਲ।
ਪਾਪੇ ਪੈਪ ਛੋਟਾ ਹੋ ਗਿਆ।
ਕੋਈ ਨਹੀਂ, ਬੜਾ ਪੈਪ ਲਿਆਉਂਗੇ। ਉਹ ਤੂੰ ਕੱਛ ਨਾਲ ਕਾਹਨੂੰ ਲਾਇਆ ਵਿੱਚ ਤਾਂ ਕੱਪੜੇ ਲਪੇਟ ਲੈਣੇ। ਛੱਡ ਦੇ, ਤੂੰ ਨਿਕਲ ਜਾਣਾ। ਆਹ ਚਲੋ
ਫੋਨ ਚਲਾ
ਚਲੋ ਬਈ, ਲਾ ਲਾ ਫੋਨ।
ਪਰ ਚਾਚੇ ਦਾ ਫੋਨ ਲੈ ਲਾ।
ਆਹ ਬਾਈ ਰਾਤ ਇੱਕ ਹੋਰ ਕਾਰਾ ਕਰਤਾ ਜਿਸ ਨੇ। ਪਰਮ ਕਿਹਨੇ ਕਰਿਆ ਫੋਨ, ਕਿਹਨੇ ਖਰਾਬ ਕਰਿਆ ਰਾਤ? ਹੈਂ, ਇੱਧਰ ਨੂੰ ਮੂੰਹ ਕਰਕੇ ਦੱਸ ਜ਼ੋਰ ਤੀ।
ਦੀਦੀ ਨੇ।
ਦੋ ਮੰਨਦਾ ਕੋਈ ਵੀ ਨਹੀਂ ਜੀ।
ਹਾਂ ਬਈ ਦੀਦੀ। ਲੈ
ਮੈਂ ਕਿਹੜੇ ਪਾਪਾ ਜੀ ਜਾਣ ਬੁੱਝ ਕੇ ਕਰੀ ਹੋਈ ਗਲਤੀ ਨਾਲ ਹੋ
ਦੋ ਇੱਕ ਦੂਏ ਨੂੰ ਕਹੀ ਜਾਂਦੇ, ਮੰਜੇ ਵਾਲਾ ਕੰਮ ਹੋਇਆ ਵਾ।
ਹੈਂ
ਮੰਜੇ ਵਾਲਾ ਕੰਮ ਹੋਇਆ, ਉਹ ਦੋ ਇੱਕ ਦੂਏ ਨੂੰ ਕਹੀ ਜਾਂਦੇ ਆ।
ਹਾਂ
ਜਸ਼ਨ ਕਹਿੰਦੀ ਮੈਂ ਆਪਣਾ ਪੇਪਰ ਦੇਖਣਾ ਇਹ ਕਹਿੰਦਾ ਤਾਂ ਮੈਂ ਆਪਣਾ ਦੇਖਣਾ, ਇਹ ਲੜ ਪਏ ਦੋਵੇਂ ਜੀ।
ਬਾ ਗਿਰ ਗਿਆ ਦੋਨਾਂ ਤੇ।
ਹਾਂਜੀ, ਪਤਾ ਨਹੀਂ ਲੱਗਿਆ ਕਿਹੜੇ ਤੇ ਗਿਰ ਗਿਆ।
ਇੰਨਾ ਬੜਾ ਹੋ ਗਿਆ।
ਲੈ ਭਾਈ, ਬੂਟਾਂ ਦੀ ਤਾਂ ਨਲਾਈ ਧਲਾਈ ਓ ਚੱਲ ਪਈ। ਹੈਂ, ਆ ਤਾਂ ਪੰਮੂ ਦਾ ਵੀ ਦੁੱਗਣਾ ਬੜਾ ਹੋ ਗਿਆ, ਠੀਕ ਨੀ?
ਉਹ ਤਾਂ ਕਿੰਨਾ ਬੜਾ ਹੋ ਗਿਆ।
ਇਹ ਤਾਂ ਉਮੀਦ ਨਹੀਂ ਸੀ ਜਲ ਆਇਆ ਤਾਂ।
ਛੋਟਾ ਜਿਹਾ ਤਾਂ ਜਮਾਂ ਹੀ ਨਾ।
ਹਾਂਜੀ, ਸੁੱਕ ਲਿਆ ਤੇ ਇੱਕ ਵਾਰ ਸੁੱਕ ਕੇ ਦੁਬਾਰਾ ਹੋ
ਤੂੰ ਗੱਲਾਂ ਹੀ ਮਾਰ ਜਾਉਂਗੀ ਕਿ ਨਿਆਣਾ ਰੋਟੀ ਵੀ ਦੇ ਦੂੰਗੀ?
ਦੰਦੀਆਂ ਜੀ, ਬਸ ਰੋਟੀ ਤਾਂ ਬਣੀ ਪਈ ਹੈ।
ਹਾਂ, ਰੋਟੀ ਬਣੀ ਵੀ ਆ, ਪਹਿਲਾਂ ਖੀਰ ਕੜਾਹ ਖਾਓ।
ਇਹਦਾ ਪਾਪਾ ਜੀ ਲੰਬਾ ਹੋ ਗਿਆ।
ਹਾਂਜੀ।
ਪਰ ਮੈਂ ਪਹਿਲਾਂ ਖੀਰ ਕੜਾਹ ਖਾ ਲਓ ਹਨਾ।
ਹਾਂਜੀ।
ਹੂੰ ਠੀਕ ਆ, ਫਿਰ ਟਿਊਸ਼ਨ ਦੀ ਤਿਆਰੀ। ਲੈ ਚਾਚ, ਹਾਂ ਚੱਕੀ ਚੱਲੋ ਫੱਟੇ ਜਿਹੜਾ ਜੀ ਕਰਦਾ।
ਤੇ ਦੁਪਹਿਰ ਨੂੰ ਰੋਟੀ ਖਾਓ ਬਸ।
ਲੈ ਇੱਕ ਪਾਣੀ ਪਾਉਂਦਾ, ਦਸ ਜਾਣੇ ਕੋਲ ਖੜੇ ਆ। ਕੰਮ ਠੀਕ ਹੈ। ਚਲੋ ਬਾਈ, ਚੱਲੀ ਜਾਂਦਾ ਕੰਮ ਆਪਣੇ ਆਪਣੇ। ਆ ਦੇਖ ਜਸ਼ਨ, ਇਹ ਪੰਮੂ ਨੇ ਖਿੱਚਣ ਕਰਕੇ ਬਾਈ ਟੂਟੀ ਹੁਣ ਹੋਈ ਪੂਰੀ। ਆ ਗਿਆ ਨਾ ਪਾਣੀ, ਅੱਧਾ ਲੀਕ ਹੁੰਦਾ ਤਾ ਇੱਧਰ, ਪੰਮੂ ਨੇ ਜਦ ਟੂਟੀ ਖਿੱਚੀ ਆ। ਠੀਕ ਹੈ।
ਪੈਪ ਛੋਟਾ ਪੈ ਗਿਆ, ਕਿਹਾ ਤਾਂ ਹੈਗਾ ਤੁਹਾਨੂੰ।
ਹੂੰ ਅੱਛਾ, ਨਲਾ ਹੋ ਗਿਆ ਨਾ ਨਾਲੇ। ਚਲੋ ਬਾਈ, ਹੋਰ ਤਾਂ ਗਮਲਿਆਂ ਦੀ ਲੋੜ ਨਹੀਂ ਹੈਗੀ, ਚੱਲੀ ਜਾਂਦਾ ਕੰਮ। ਚੱਲ ਬਾਈ ਚੱਲ ਉੱਪਰ, ਇਹ ਮੰਮੀ ਕੋਲ ਆਪਣੀ ਕੋਲ।
ਪਾਪਾ ਇਹ ਬੂਟਾ ਲੀਕ ਹੁੰਦਾ।
ਤੇ ਬੂਟਾ ਗਮਲਾ ਉਹ ਤਾਂ ਹੀ ਬੇਲ ਹੋਈ ਜਾਂਦੀ ਤੀ, ਠੀਕ ਨੀ?
ਹਾਂਜੀ।
ਚੱਲ ਠੀਕ ਹੈ ਜੀ, ਚੱਲਦੇ ਆ ਕੰਮ ਆਪਣੇ ਆਪਣੇ ਲੱਗੇ ਵੇ ਧੰਦੀ ਸਾਰੇ ਹੀ।